ਸੁਖਪਾਲ ਖਹਿਰਾ ਚਾਹੇ aamadmiparty 'ਚ ਰਹੇ, ਚਾਹੇ congress 'ਚ ਰਹੇ, ਚਾਹੇ ਮੁੜ ਕੇ congress 'ਚ ਆਏ, ਕਹਿੰਦੇ ਉਹ ਕਦੇ ਵੀ ਟੀਮ ਰੂਪ 'ਚ ਕੰਮ ਕਰਦੇ ਨਜ਼ਰ ਨਹੀਂ ਆਏ। ਇਕੱਲੇ ਜੂਝਦੇ ਵੀ ਨੇ, ਇਕੱਲੇ ਬੋਲਦੇ ਵੀ ਨੇ, ਇਕੱਲੇ ਦਿਖਦੇ ਵੀ ਨੇ, ਇਕੱਲੇ ਵਿਚਰਦੇ ਵੀ ਨੇ। ਪਤਾ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਟੀਮ ਮੈਂਬਰ ਮੂਹਰੇ ਨਾ ਨਿਕਲ ਜਾਣ, ਪਤਾ ਨਹੀਂ ਉਹਨਾਂ ਨੂੰ ਇਹ ਲੱਗਦਾ ਕਿ ਮੈਂ ਟੀਮ ਦੇ ਵਿੱਚ ਭੀੜ 'ਚ ਗਵਾਚ ਨਾ ਜਾਵਾਂ। ਇੱਕ ਮਾਮਲੇ ਦੇ ਵਿੱਚ ਘਿਰਦੇ ਨੇ ਜਦੋਂ ਪਹਿਲੂ ਆਉਂਦਾ ਜੀ ਕਿ ਆਹ ਬੰਦਾ ਹੈਰੋਇਨ ਦੀ ਤਸਕਰੀ ਕਰਦਾ ਹੈ, ਇਹ ਬੰਦਾ ਜੀ ਅਜਿਹੇ ਗੈਰ ਕਾਨੂੰਨੀ ਕੰਮ ਕਰਦਾ ਹੈ, ਉਹਦਾ ਇੱਕ ਗਰੋਹ ਹੈ, ਉਹ ਗਰੋਹ ਫੜ ਲਿਆ ਜੀ। ਇਹਦੇ ਵਿੱਚ ਪੈਸੇ ਦੀ ਇਨਵੋਲਵਮੈਂਟ ਦਾ ਮਾਮਲਾ ਵੀ ਉੱਭਰਦਾ ਫਿਰ ਕਿ ਜੀ ਪੈਸੇ ਦਾ ਲੈਣ ਦੇਣ ਹੋਇਆ, ਆਦਾਨ ਪ੍ਰਦਾਨ ਹੋਇਆ ਜੀ, ਇਹ ਜੀ ਪੈਸਾ ਚੋਣ ਪ੍ਰਚਾਰ ਲਈ ਵਰਤਿਆ ਗਿਆ ਜੀ, ਇਸ ਕੰਮ ਲਈ ਵਰਤਿਆ ਗਿਆ ਜੀ। ਇਸ ਲਈ ਪੰਜ ਸੈਕਟਰ ਚੰਡੀਗੜ੍ਹ ਦੀ ਉਹ ਕੋਠੀ ਜਿਹੜੀ ਸੁਖਪਾਲ ਖਹਿਰਾ ਦੇ ਨਾਮ ਬੋਲਦੀ ਹੈ, ਤਿੰਨ ਕਰੋੜ ਬਿਆਸੀ ਲੱਖ ਦੀ ਕੀਮਤ ਦੇ ਹਵਾਲੇ ਨਾਲ ਉਹਨਾਂ ਨਾਲ ਅਟੈਚ ਕਰਤੀ ਈਡੀ ਨੇ। ਕੀ ਉਹਨਾਂ ਨਾਲ ਉਹਨਾਂ ਦੀ ਪਾਰਟੀ ਹੁਣ ਫਿਰ ਖੜੂਗੀ, ਜਾਂ ਕਾਨੂੰਨੀ ਲੜਾਈ, ਸੜਕ ਤੇ ਲੜਾਈ ਹੈ, ਆਹਮੋ ਸਾਹਮਣੇ ਦੀ ਲੜਾਈ? ਇਹ ਲੜਾਈ ਈਡੀ ਨਾਲ ਕੇਸ ਵਾਲੀ ਨਹੀਂ ਹੈਗੀ, ਇਹ ਲੜਾਈ ਕੋਰਟ ਕਚਹਿਰੀ ਵਾਲੀ ਉਹ ਨਹੀਂ ਹੈਗੀ, ਇਹ bjp ਨਾਲ ਵੀ ਹੈ। ਕਿ ਅਰਵਿੰਦ kejriwal ਵਿਪਾਸਨਾ ਤੋਂ ਬਾਹਰ ਆਉਣ ਤੋਂ ਬਾਅਦ punjab ਛੱਡ ਕੇ ਨਹੀਂ ਜਾਣਗੇ, ਫਿਲਹਾਲ ਉਹ punjab ਰਹਿਣਗੇ। ਅਗਲੇ ਅੱਠ ਦਸ ਦਿਨ ਉਹਨਾਂ ਦਾ ਇੱਥੇ ਹੀ ਟਿਕਾਣਾ ਹੋਊਗਾ ਤੇ ਉਹ ਇੱਥੇ ਆਪਣੇ ਕੁਝ ਦਿੱਲੀ ਵਾਲੇ ਬੰਦਿਆਂ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰਨਗੇ ਕਿ ਚਿੰਤਾ ਨਾ ਕਰੋ, ਕੋਈ ਗੱਲ ਨਹੀਂ, ਹਾਰ ਤੋਂ ਘਬਰਾਓ ਨਾ, ਆਪਾਂ punjab ਚੱਲਾਂਗੇ, ਮੈਂ ਤੁਹਾਨੂੰ punjab ਲੈ ਕੇ ਚੱਲੂ। ਹੁਣ ਉਹਦੇ ਅਰਥ ਸਮਝੇ ਜਾ ਰਹੇ ਨੇ ਕਿ ਉਹ ਇਹ ਕਿਹਾ ਗਿਆ ਸੀ ਕਿ ਤੁਹਾਨੂੰ ਸਾਰਿਆਂ ਨੂੰ ਮੈਂ ਰਾਜ ਭਾਗ 'ਚ ਹੀ ਰੱਖੂੰਗਾ, ਤੁਸੀਂ ਸੱਤਾ 'ਚ ਹੀ ਰਹੋਗੇ, ਇੱਥੇ ਨਹੀਂ ਤਾਂ punjab ਵਾਲੀ ਸੀ। ਕਿ ਮਹੱਲੇ ਮੌਕੇ ਜਦੋਂ ਹੋਲੇ ਮਹੱਲੇ ਮੌਕੇ ਮਹੱਲਾ ਕੱਢਿਆ ਜਾਣਾ, ਉਸ ਮੌਕੇ ਕੀ ਹੋਏਗਾ? ਪੰਦਰਾਂ ਤਰੀਕ ਨੂੰ ਕੌਮ ਦੇ ਨਾਮ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਦੋਂ ਆਪਣਾ ਸੰਦੇਸ਼ ਦੇਣਗੇ ਕੌਮ ਦੇ ਨਾਮ, ਉਸ ਸਮੇਂ ਫਿਕਰ ਹੈ, ਸਾਹਮਣੇ ਆਉਣਾ ਪਏਗਾ ਸਾਰਿਆਂ 'ਚ, ਤੇ ਉਸੇ ਦਿਨ ਫਿਰ ਮਹੱਲੇ ਦੇ ਵਿੱਚ ਸ਼ਮੂਲੀਅਤ ਕਰਨੀ ਪਏਗੀ। ਸੋ ਉਸ ਸਮੇਂ ਕੋਈ ਟਕਰਾਅ ਨਾ ਹੋ ਜਾਵੇ, ਇਹ ਜ਼ਿਆਦਾ ਫਿਕਰਮੰਦੀ ਵਾਲੀ ਗੱਲ। ਸੋ ਇਸ ਮਸਲੇ ਨੂੰ ਕੀ ਆ ਰਹਿੰਦੇ ਤਿੰਨ ਦਿਨਾਂ ਦੇ ਵਿੱਚ akalidal, ਬਾਦਲ ਧਿਰ ਜਾਂ ਐਸਜੀਪੀਸੀ ਉਹਨਾਂ ਦੇ ਨੁਮਾਇੰਦੇ ਸੁਲਝਾਉਣ 'ਚ ਕਾਮਯਾਬ ਹੋਣਗੇ? Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Sukhpal Singh Khaira ਕਹਿੰਦੇ ਜੀ ਸੁਖਪਾਲ ਸਿੰਘ ਖਹਿਰਾ ਸਪਸ਼ਟਵਾਦੀ ਨੇ, ਨਿਡਰ ਨੇ, ਬੇਬਾਕ ਨੇ, ਮੂੰਹ ਤੇ ਗੱਲ ਕਹਿ ਦਿੰਦੇ ਨੇ, ਮੀਡੀਆ 'ਚ ਵੱਡੇ ਖੁਲਾਸੇ ਕਰ ਦਿੰਦੇ ਨੇ, ਉਹਨਾਂ ਕੋਲ ਲੋਕ ਆਪਣੇ ਮਸਲੇ ਲੈ ਕੇ ਜਾਂਦੇ ਨੇ, ਧੋਖਾ ਧੜੀਆਂ ਦੇ ਪਹਿਲੂ ਲੈ ਕੇ ਜਾਂਦੇ ਨੇ ਤੇ ਉਹ ਜਨਤਕ ਤੌਰ ਦੇ ਉੱਤੇ ਉਸਦੇ ਖੁਲਾਸੇ ਕਰ ਦਿੰਦੇ ਨੇ। ਤੇ ਚਾਹੇ ਆਪਣੀ ਪਾਰਟੀ ਵਾਲੀ ਸਰਕਾਰ ਹੋਵੇ, ਚਾਹੇ ਵਿਰੋਧੀ ਪਾਰਟੀ ਵਾਲੀ ਸਰਕਾਰ ਹੋਵੇ, ਚਾਹੇ ਉਹ ਸੱਤਾ 'ਚ ਹੋਣ, ਚਾਹੇ ਉਹ ਬਾਹਰ ਹੋਣ, ਚਾਹੇ ਉਹ aamadmiparty 'ਚ ਹੋਣ, ਚਾਹੇ ਉਹ congress 'ਚ ਹੋਣ, ਤੇ ਕਹਿੰਦੇ ਜੀ ਉਹ ਬੁਰੇ ਦਮਖਮ ਨਾਲ ਬੋਲਦੇ ਨੇ, ਸਭ ਤੇ ਉਂਗਲ ਧਰਦੇ ਨੇ। ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਵਿੱਚ congress ਦਾ ਲੀਡਰ, ਐਮ ਐਲ ਏ ਭੁਲੱਥ ਤੋਂ, ਤੇ ਫਿਰ aamadmiparty ਦੇ ਵਿੱਚ ਵਿਰੋਧੀ ਧਿਰ ਦਾ ਲੀਡਰ ਐਚ ਐਸ ਫੂਲਕਾ ਤੋਂ ਬਾਅਦ, ਵੈਸੇ ਤਾਂ ਉਮੀਦਵਾਰ ਉਹ ਮੁੱਖ ਮੰਤਰੀ ਦਾ ਵੀ ਸੀ, ਪਰ ਸਰਕਾਰ ਹੀ ਨਹੀਂ ਆਈ ਤੇ ਵਿਰੋਧੀ ਧਿਰ ਦੇ ਵਿੱਚ ਚਲੋ ਮੌਕਾ ਮਿਲਿਆ, ਪਰ ਕਹਿੰਦੇ ਕਿ ਦਿੱਲੀ ਦੀ ਈਨ ਨਹੀਂ ਮੰਨਣੀ, ਹੈ ਨਾ, ਪੰਜਾਬ ਆਪਣੇ ਪੱਧਰ ਤੇ ਪਾਰਟੀ ਚਲਾਵੇ, ਇਸ ਮਸਲੇ ਨਾਲ ਕਹਿੰਦੇ ਦਿੱਲੀ ਹਾਈ ਕਮਾਂਡ ਨਾਲ ਵਿਗੜ ਗਈ ਤੇ ਨਤੀਜਾ ਕਹਿੰਦੇ ਸੁਖਪਾਲ ਖਹਿਰਾ ਪਾਰਟੀ ਛੱਡ ਕੇ ਬਾਹਰ ਆ ਗਏ। ਤੇ ਆਖਰ ਫਿਰ ਕੈਪਟਨ ਅਮਰਿੰਦਰ ਨਾਲ ਉਹਨਾਂ ਦੇ ਉੜਦੇ ਚੌਪਰ ਦੇ ਕੋਲ ਖੜ੍ਹ ਕੇ ਹੀ congress ਜੁਆਇਨ ਕਰ ਲਈ। ਸੁਖਪਾਲ ਖਹਿਰਾ ਚਾਹੇ aamadmiparty 'ਚ ਰਹੇ, ਚਾਹੇ congress 'ਚ ਰਹੇ ਤੇ ਚਾਹੇ ਮੁੜ ਕੇ congress 'ਚ ਆਏ, ਕਹਿੰਦੇ ਉਹ ਕਦੇ ਵੀ ਟੀਮ ਰੂਪ 'ਚ ਕੰਮ ਕਰਦੇ ਨਜ਼ਰ ਨਹੀਂ ਆਏ। ਇਕੱਲੇ ਜੂਝਦੇ ਵੀ ਨੇ, ਇਕੱਲੇ ਬੋਲਦੇ ਵੀ ਨੇ, ਇਕੱਲੇ ਦਿਖਦੇ ਵੀ ਨੇ, ਇਕੱਲੇ ਵਿਚਰਦੇ ਵੀ ਨੇ। ਪਤਾ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਟੀਮ ਮੈਂਬਰ ਮੂਹਰੇ ਨਾ ਨਿਕਲ ਜਾਣ, ਪਤਾ ਨਹੀਂ ਉਹਨਾਂ ਨੂੰ ਇਹ ਲੱਗਦਾ ਕਿ ਮੈਂ ਟੀਮ ਦੇ ਵਿੱਚ ਭੀੜ 'ਚ ਗਵਾਚ ਨਾ ਜਾਵਾਂ, ਪਤਾ ਨਹੀਂ ਬਾਕੀ ਸਾਥੀਆਂ ਨੂੰ ਲੱਗਦਾ ਕਿ ਇਹਦੇ ਨਾਲ ਤੁਰਨ ਦਾ ਸਾਨੂੰ ਫਾਇਦਾ ਜਾਂ ਨੁਕਸਾਨ ਹੋਊਗਾ, ਕੀ ਹੋਊਗਾ। ਸੋ ਜੋ ਵੀ ਹੋਵੇ, ਪਰ ਉਹ ਟੀਮ ਲੀਡਰ ਦੇ ਵਜੋਂ ਨਹੀਂ ਉੱਭਰ ਸਕੇ। ਵਿਅਕਤੀਗਤ ਤੌਰ ਤੇ ਕਹਿੰਦੇ ਸੁਖਪਾਲ ਖਹਿਰਾ ਨੇ ਪੰਜਾਬ ਦੀ ਸਿਆਸਤ 'ਚ ਆਪਣੀ ਇੱਕ ਵੱਖਰੀ ਨਿਵੇਕਲੀ ਥਾਂ ਬਣਾਈ ਹੋਈ ਹੈ। ਉਹ ਸੁਖਪਾਲ ਖਹਿਰਾ ਇੱਕ ਮਾਮਲੇ ਦੇ ਵਿੱਚ ਘਿਰਦੇ ਨੇ, ਜਦੋਂ ਪਹਿਲੂ ਆਉਂਦਾ ਜੀ ਕਿ ਆਹ ਬੰਦਾ ਹੈਂ ਹੈਰੋਇਨ ਦੀ ਤਸਕਰੀ ਕਰਦਾ ਹੈ, ਇਹ ਬੰਦਾ ਜੀ ਅਜਿਹੇ ਗੈਰ ਕਾਨੂੰਨੀ ਕੰਮ ਕਰਦਾ ਹੈ, ਉਹਦਾ ਇੱਕ ਗਰੋਹ ਹੈ, ਉਹ ਗਰੋਹ ਫੜ ਲਿਆ ਜੀ, ਹੈ ਨਾ। ਇਹ ਦੋ ਹਜ਼ਾਰ ਪੰਦਰਾਂ ਤੋਂ ਚੱਲਿਆ ਆਉਂਦਾ ਮਾਮਲਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਗੁਰਦੇਵ ਸਿੰਘ ਐਂਡ ਪਾਰਟੀ ਨੂੰ ਦੋਸ਼ੀ ਕਰਾਰ, ਉਹ ਦੋਸ਼ੀ ਕਰਾਰ ਦੇ ਵਿੱਚ ਕਹਿੰਦੇ ਜੀ ਇੱਕ ਸੌ ਅੱਸੀ ਗ੍ਰਾਮ ਮਤਲਬ ਵੱਧ ਤੋਂ ਕਿਤੇ ਅੱਠ ਸੌ ਗ੍ਰਾਮ ਤੋਂ ਵੱਧ ਹੈਰੋਇਨ ਫੜ ਲਈ, ਉਹਦੇ ਵਿੱਚੋਂ ਸਾਢੇ ਤਿੰਨ ਸੌ ਗ੍ਰਾਮ ਇਕੱਲੇ ਗੁਰਦੇਵ ਸਿੰਘ ਦੇ ਨਾਂ ਬੋਲਦੀ ਸੀ, ਕਹਿੰਦੇ ਐਂ ਪੱਚੀ ਸੋਨੇ ਦੇ ਬਿਸਕੁਟ ਬੋਲਦੇ ਸੀ ਜੀ, ਹੈ ਨਾ। ਇਸੇ ਤਰ੍ਹਾਂ ਚੌਵੀ ਪੱਚੀ ਜਿੰਦਾ ਕਾਰਤੂਸ ਸੀਗੇ ਜੀ, ਹੈਂ ਪਾਕਿਸਤਾਨੀ ਕਰੰਸੀ ਜੀ, ਬਹੁਤ ਕੁਝ ਬਰਾਮਦ ਹੋਇਆ। ਉਸ ਗੁਰਦੇਵ ਸਿੰਘ ਜਿਹੜਾ ਮੈਂ ਕਿਹਾ ਸ਼ਾਇਦ ਚੇਅਰ ਚੁਰਮੈਨ ਵੀ ਰਿਹਾ, ਕਹਿੰਦੇ ਜੀ ਉਹਦੇ ਨਾਲ ਨੇੜਲੇ ਸੰਬੰਧ ਨੇ ਜੀ, ਇਹ ਹਾਲੇ ਬਹਾਲੇ ਨਾਲ ਗੱਲ ਸਾਹਮਣੇ ਆ ਗਈ। ਹੁਣ ਉਸ ਪਹਿਲੂ ਤੇ ਸੁਖਪਾਲ ਖਹਿਰਾ ਕਹਿੰਦਾ ਵੀ ਫੋਨ ਕਰਨਾ, ਫੋਨ ਸੁਣਨਾ, ਮਿਲਣਾ ਵਰਤਣਾ ਰਾਜਨੀਤੀ ਵਿੱਚ ਪਤਾ ਨਹੀਂ ਕਿੰਨਿਆਂ ਨਾਲ ਵਾਹ ਵਾਸਤਾ ਹੁੰਦਾ। ਇਹਦਾ ਮਤਲਬ ਇਹ ਥੋੜਾ ਕਿ ਉਹਨਾਂ ਚੋਂ ਕੱਲ੍ਹ ਨੂੰ ਕੋਈ ਚੋਰ ਨਿਕਲ ਜਾਵੇ, ਕਾਤਲ ਨਿਕਲ ਜਾਵੇ ਤਾਂ ਉਹਦੇ ਨਾਲ ਸਾਡੇ ਸੰਬੰਧ ਹੋ ਗਏ। ਉਹ ਆਪਣੀ ਦਲੀਲ ਰੱਖਦੇ ਨੇ, ਆਪਣਾ ਪੱਖ ਰੱਖਦੇ ਨੇ।
ਪਰ ਇਹਦੇ ਵਿੱਚ ਪੈਸੇ ਦੀ ਇਨਵੋਲਵਮੈਂਟ ਦਾ ਮਾਮਲਾ ਵੀ ਉੱਭਰਦਾ ਫਿਰ ਕਿ ਜੀ ਪੈਸੇ ਦਾ ਲੈਣ ਦੇਣ ਹੋਇਆ, ਆਦਾਨ ਪ੍ਰਦਾਨ ਹੋਇਆ ਜੀ, ਇਹ ਜੀ ਪੈਸਾ ਚੋਣ ਪ੍ਰਚਾਰ ਲਈ ਵਰਤਿਆ ਗਿਆ ਜੀ, ਇਸ ਕੰਮ ਲਈ ਵਰਤਿਆ ਗਿਆ ਜੀ, ਤੇ ਜੀ ਦਮ ਭਰਿਆ ਗਿਆ ਜੀ ਤਿੰਨ ਕਰੋੜ ਬਿਆਸੀ ਲੱਖ ਜੀ, ਤੇ ਇਸ ਲਈ ਜੀ ਇਹ ਕੋਠੀ ਅਸੀਂ ਹੁਣ ਅਟੈਚ ਕਰ ਰਹੇ ਹਾਂ ਕਿਉਂਕਿ ਜੀ ਇੰਨੇ ਪੈਸੇ ਦੀ ਗੜਬੜ ਘੁਟਾਲਾ ਹੈ ਜੀ, ਇੰਨੇ ਪੈਸੇ ਦਾ ਇਹ ਮਨੀ ਲਾਂਡਰਿੰਗ ਦਾ ਮਾਮਲਾ ਜੀ, ਇਸ ਲਈ ਪੰਜ ਸੈਕਟਰ ਚੰਡੀਗੜ੍ਹ ਦੀ ਉਹ ਕੋਠੀ ਜਿਹੜੀ ਸੁਖਪਾਲ ਖਹਿਰਾ ਦੇ ਨਾਮ ਬੋਲਦੀ ਹੈ, ਤਿੰਨ ਕਰੋੜ ਬਿਆਸੀ ਲੱਖ ਦੀ ਕੀਮਤ ਦੇ ਹਵਾਲੇ ਨਾਲ ਉਹਨਾਂ ਨਾਲ ਅਟੈਚ ਕਰਤੀ ਈਡੀ ਨੇ। ਤੇ ਈਡੀ ਨੇ ਜਾਣਕਾਰੀ ਟਵਿੱਟਰ ਤੇ ਦਿੱਤੀ ਹੈ, ਜਿਹੜਾ ਅੱਜ ਕੱਲ੍ਹ ਐਕਸ ਬਣ ਗਿਆ, ਉਹਦੇ ਤੇ ਜਾਣਕਾਰੀ ਜਨਤਕ ਕੀਤੀ ਹੈ। ਹੁਣ ਸੁਖਪਾਲ ਖਹਿਰਾ ਦੀਆਂ ਮੁਸ਼ਕਲਾਂ ਵਧੀਆਂ ਨਜ਼ਰ ਆ ਰਹੀਆਂ। ਸੁਖਪਾਲ ਖਹਿਰਾ ਲਈ ਮੁਸ਼ਕਲ ਹੈ, ਜਿੱਥੇ ਇਹ ਮੁਸ਼ਕਲ ਹੈ ਉੱਥੇ ਉਹਨਾਂ ਲਈ ਇਹ ਵੀ ਚੁਣੌਤੀ ਹੈ ਕਿ ਕੀ ਉਹਨਾਂ ਨਾਲ ਉਹਨਾਂ ਦੀ ਪਾਰਟੀ ਹੁਣ ਫਿਰ ਖੜੂਗੀ, ਜਾਂ ਕਾਨੂੰਨੀ ਲੜਾਈ, ਸੜਕ ਤੇ ਲੜਾਈ ਹੈ, ਆਮੋ ਸਾਹਮਣੇ ਦੀ ਲੜਾਈ। ਇਹ ਲੜਾਈ ਈਡੀ ਨਾਲ ਕੇਸ ਵਾਲੀ ਨਹੀਂ ਹੈਗੀ, ਇਹ ਲੜਾਈ ਕੋਰਟ ਕਚਹਿਰੀ ਵਾਲੀ ਉਹ ਨਹੀਂ ਹੈਗੀ, ਇਹ bjp ਨਾਲ ਵੀ ਹੈ, ਕਿਉਂਕਿ ਈਡੀ ਦੇ ਪਿੱਛੇ bjp ਖੜੀ ਹੈ। ਜਿਵੇਂ congress ਦੇ ਰਾਜ ਦੇ ਵਿੱਚ ਸੀਬੀਆਈ ਇਨਕਮ ਟੈਕਸ ਦੇ ਪਿੱਛੇ congress ਖੜੀ ਹੁੰਦੀ ਸੀ। ਸੋ ਕੇਂਦਰ ਦਾ ਇਹ ਤਰੀਕਾ ਰਿਹਾ, ਕੇਂਦਰ 'ਚ ਜਿਹੜੀ ਵੀ ਸੱਤਾ ਚਾਹੀਏ ਕਿ ਉਹਨੇ ਏਜੰਸੀਆਂ ਦੀ ਦੁਰਵਰਤੋਂ ਦੱਬ ਕੇ ਕੀਤੀ ਹੈ। ਹੁਣ ਤਾਂ ਚੋਣ ਕਮਿਸ਼ਨ ਕੀ ਸਾਰਾ ਕੁਝ ਦੁਰਵਰਤੋਂ ਹੋ ਰਹੀ ਹੈ। ਸੋ ਉਸ ਪ੍ਰਕਿਰਿਆ ਦੇ ਵਿੱਚ ਇਹ ਲੜਾਈ bjp ਨਾਲ ਹੈ। ਹੋਰ ਇਹ ਵੀ ਕਮਾਲ ਦੀ ਸਮਾਂ ਹੈ ਕਿ ਇੱਕ ਪਾਸੇ ਪੰਜਾਬ 'ਚ ਨਵਾਂ ਇੰਚਾਰਜ ਮਿਲਦਾ ਇਹਨਾਂ ਦੀ ਪਾਰਟੀ ਨੂੰ ਭੁਪੇਸ਼ ਬਘੇਲ, ਤੇ ਨਵਾਂ ਇੰਚਾਰਜ ਮਿਲਦੇ ਹੀ ਉਹਦੇ ਵੀ ਈਡੀ ਦੀ ਰੇਡ ਪੈਂਦੀ ਹੈ। ਹੁਣ ਉਹ ਕਹਿੰਦੇ ਵੀ ਚਾਰ ਸੌ ਕਿੱਲਾ ਜ਼ਮੀਨ ਹੈ ਤੇ ਇੰਨੇ ਕੁ ਪੈਸੇ ਸਾਡੇ ਘਰਾਂ 'ਚ ਆਮ ਪਏ ਰਹਿੰਦੇ ਨੇ, ਜਿਹਨੂੰ ਤੁਸੀਂ ਚੱਕ ਕੇ ਲੈ ਗਏ, ਕੋਈ ਗੱਲ ਨਹੀਂ, ਕਹਿੰਦੇ ਇਹਦੇ ਨਾਲ ਕੁਝ ਨਹੀਂ ਹੋਣ ਲੱਗਿਆ। ਤੇ ਦੂਸਰੇ ਪਾਸੇ ਉਹ ਤੋਂ ਬਾਅਦ ਹੁਣ ਸੁਖਪਾਲ ਖਹਿਰਾ ਵਾਲੇ ਪਾਸੇ ਨੂੰ ਮਾਮਲਾ ਆ ਗਿਆ। ਸੋ ਹੁਣ ਈਡੀ ਦੀ ਕਾਰਵਾਈ ਇੱਧਰ ਵੀ ਹੈ। ਹੁਣ ਸੁਖਪਾਲ ਖਹਿਰਾ ਕਹਿੰਦੇ ਨਾ ਮੈਨੂੰ ਸੂਚਨਾ ਦਿੱਤੀ, ਨਾ ਮੈਨੂੰ ਇਤਲਾਹ ਦਿੱਤੀ, ਨਾ ਮੈਨੂੰ ਜਾਣਕਾਰੀ ਦਿੱਤੀ ਹੈ, ਨਾ ਮੈਨੂੰ ਕੋਈ ਰੁੱਕਾ ਭੇਜਿਆ, ਤੇ ਮੈਨੂੰ ਤਾਂ ਕਹਿੰਦੇ ਜੀ ਮੀਡੀਆ ਤੋਂ ਪਤਾ ਲੱਗ ਰਿਹਾ ਤੇ ਕਿ ਇਦਾਂ ਹੋ ਗਿਆ ਜੀ। ਹੁਣ ਇਸ ਸਾਰੇ ਪਹਿਲੂ ਦੇ ਵਿੱਚ ਪਤਾ ਨਹੀਂ ਉਹਨਾਂ ਨਾਲ ਧਰਾਤਲ ਤੇ ਕੋਈ ਲੀਡਰ ਨਜ਼ਰ ਆਵੇ ਜਾਂ ਨਾ ਆਵੇ, ਪਰ ਸੋਸ਼ਲ ਮੀਡੀਆ ਤੇ ਕਾਂਗਰਸੀ ਲੀਡਰਾਂ ਨੇ ਬਿਆਨਬਾਜ਼ੀ ਦਿੱਤਾ, ਧੂੜਾਂ ਚੱਕਤੀਆਂ। ਪ੍ਰਧਾਨ rajawarring ਵੀ, ਵਿਰੋਧੀ ਧਿਰ ਦੇ ਲੀਡਰ partapbajwa ਵੀ ਹੈ, ਇਸੇ ਤਰ੍ਹਾਂ ਪ੍ਰਗਟ ਸਿੰਘ ਵੀ ਹੈ ਨਾ, ਇਸੇ ਤਰ੍ਹਾਂ ਮਤਲਬ ਕਿ ਦੂਸਰੇ ਲੀਡਰ ਵੀ, ਚਾਹੇ ਉਹਦੇ ਵਿੱਚ ਧਰਮਵੀਰ ਗਾਂਧੀ ਨੇ, ਸੋ ਸਾਰੇ ਲੀਡਰ ਚਾਹੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਨੇ, ਸੋ ਸਾਰਿਆਂ ਨੇ। ਸੁਖਜਿੰਦਰ ਰੰਧਾਵਾ ਕਹਿੰਦੇ ਵੀ ਇਹ ਜਿਹੜੀ ਕੋਠੀ ਆ ਇਹ ਉੱਨੀ ਸੌ ਨੱਬੇ ਦੀ ਆ, ਤੇ ਮਾਮਲਾ ਦੋ ਹਜ਼ਾਰ ਪੰਦਰਾਂ ਚ ਆਉਂਦਾ, ਸਤਾਰਾਂ ਚ ਆ ਕੇ ਗੁਰਦੇਵ ਵਾਲਾ ਆਉਂਦਾ ਕਿ ਦੋ ਹਜ਼ਾਰ ਪੰਦਰਾਂ ਵਾਲੇ ਮਾਮਲੇ ਦੇ ਵਿੱਚ ਉੱਨੀ ਸੌ ਨੱਬੇ ਵਾਲੀ ਕੋਠੀ ਕਿਵੇਂ ਅਟੈਚ ਹੋ ਜੂ। ਹੁਣ ਇਸ ਮਾਮਲੇ ਤੇ ਵੀ ਹੈ, ਪਰ ਇਹਦੇ ਵਿੱਚ ਇੱਕ ਜਿਹੜੇ ਤਕਨੀਕੀ ਮਾਹਰ, ਕਾਨੂੰਨੀ ਮਾਹਰ ਨੁਕਤਾ ਛੋਹ ਰਹੇ ਨੇ, ਉਹ ਨੁਕਤਾ ਵੀ ਸਮਝਣ ਤੇ ਵਾਚਣ ਵਾਲਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਮਤਲਬ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਹੈ ਨਾ, ਤਾਂ ਉਹਦੇ ਵਿੱਚ ਕਹਿੰਦੇ ਜੀ ਕਿ ਬੁਲਡੋਜ਼ਰ ਕਲਚਰ ਆ ਗਿਆ ਜੀ, ਕਿ ਜੀ ਆਹ ਪਿੰਡ 'ਚ ਨਸ਼ਾ ਵੇਚਦਾ ਹੈ, ਚਿੱਟਾ ਵੇਚਦਾ ਤਾਂ ਘਰ ਢਾਹ ਦਿਓ। ਕਹਿੰਦੇ ਉਹਦੇ ਨਾਲ ਆਲੇ ਦੁਆਲੇ ਦੇ ਲੋਕਾਂ ਨੂੰ, ਘਰਾਂ ਪਿੰਡ ਵਾਲਿਆਂ ਨੂੰ ਫੌਰੀ ਰਾਹਤ ਵੀ ਮਿਲ ਰਹੀ ਹੈ, ਲੋਕ ਦੇਖਣ ਵੀ ਜਾਂਦੇ ਨੇ, ਲੈ ਬਾਈ ਹੁਣ ਫਲਾਣਾ, ਲੈ ਵੀ ਉਹ ਵੇਚਦਾ ਸੀ ਜਾਂ ਖਾਂਦਾ ਸੀ, ਕਰਦਾ ਸੀ, ਲੈ ਵੀ ਹੋ ਗਈ ਕਾਰਵਾਈ।
ਪਰ ਜਿਹੜੇ ਕਾਨੂੰਨੀ ਮਾਹਰ ਨੇ, ਹੈ ਤਕਨੀਕੀ ਮਾਹਰ ਨੇ, ਉਹ ਕਹਿੰਦੇ ਕਿ ਇਹ ਪਹਿਲੂ ਬਹੁਤ ਖਤਰਨਾਕ ਮੋੜ ਵੱਲ ਜਾ ਰਿਹਾ। ਇੱਕ ਤਾਂ ਉਹ ਕਹਿੰਦੇ ਕਿ ਕਾਨੂੰਨੀ ਤੌਰ ਤੇ ਵਾਜਬ ਨਹੀਂਗਾ ਕਿ ਪੁਲਿਸ ਕਿਵੇਂ ਫੈਸਲਾ ਕਰ ਸਕਦੀ ਹੈ ਕਿਹਦਾ ਘਰ ਢਾਉਣਾ ਤੇ ਕਿਹਦਾ ਘਰ ਛੱਡਣਾ। ਤੁਹਾਡੇ ਕੋਲ ਐਫ ਆਈ ਆਰ ਆਵੇ, ਕੇਸ ਅਦਾਲਤ ਜਾਵੇ, ਚਲਾਨ ਪੇਸ਼ ਹੋਵੇ, ਦੋਸ਼ੀ ਦੋਸ਼ੀਆਂ ਦੇ ਦੋਸ਼ ਆਇਦ ਹੋਣ, ਉਹ ਤੋਂ ਬਾਅਦ ਗਵਾਹ ਭੁਗਤਣ, ਬਿਆਨਬਾਜ਼ੀ ਹੋਵੇ, ਆਹਮੋ ਸਾਹਮਣਾ ਹੋਵੇ, ਫੈਸਲਾ ਆਵੇ ਤੇ ਫੈਸਲੇ 'ਚ ਸਾਬਤ ਹੋਵੇ ਕਿ ਆਹ ਬੰਦਾ ਚਿੱਟੇ ਦਾ ਕਾਰੋਬਾਰੀ ਆ, ਇਹ ਵਪਾਰੀ ਆ, ਇਹ ਘੱਟ ਵੇਚਦਾ, ਇਹ ਵੱਧ ਵੇਚਦਾ ਹੈ ਤੇ ਇਹਦੀ ਜਾਇਦਾਦ ਜਿਹੜੀ ਬਣੀ ਆ ਉਹ ਇਸ ਪੈਸੇ 'ਚੋਂ ਬਣੀ ਆ, ਫਿਰ ਤਾਂ ਉਹਦੇ ਕਬਜ਼ੇ ਦੀ ਗੱਲ, ਕੰਟਰੋਲ ਦੀ ਗੱਲ ਤੇ ਉਹਨੂੰ ਢਾਉਣ ਦੀ ਗੱਲ ਆਵੇ। ਕਹਿੰਦੇ ਸੁਪਰੀਮ ਕੋਰਟ ਕਹਿੰਦੀ ਹੈ ਕਿ ਬੁਲਡੋਜ਼ਰ ਕਲਚਰ ਸਹੀ ਨਹੀਂ ਹੈ, ਉਹਦੇ ਬਾਵਜੂਦ ਇਹ ਸਾਰਾ ਕੁਝ ਵਾਪਰ ਰਿਹਾ। ਸੋ ਉਸੇ ਤਰ੍ਹਾਂ ਈਡੀ ਕੋਲ ਜੇਕਰ ਕੋਈ ਅਜਿਹੇ ਤੱਥ ਸਬੂਤ ਨੇ ਤਾਂ ਉਹ ਅਦਾਲਤੀ ਹੁਕਮਾਂ ਦੇ ਨਾਲ ਕਹਿੰਦੇ ਅਟੈਚ ਕਰ ਸਕਦੀ ਸੀ ਇਹ ਜਾਇਦਾਦ। ਈਡੀ ਨੂੰ ਕਿਹਨੇ ਅਧਿਕਾਰ ਦਿੱਤਾ? ਈਡੀ ਕਹਿੰਦੀ ਜੀ ਅਜੇ ਟੈਂਪਰੇਰੀ ਅਟੈਚਮੈਂਟ ਆ, ਫਾਈਨਲ ਅਥਾਰਟੀ ਅਦਾਲਤ ਵੱਲੋਂ ਆਊਗੀ। ਸੋ ਮਤਲਬ ਸਿਆਸਤ ਦੇ ਵਿੱਚ ਅਜਿਹੇ ਲੱਗੇ ਦਾਗ ਧੁਲਦੇ ਨਹੀਂ ਹੁੰਦੇ, ਜੋ ਮਰਜ਼ੀ ਹੋ ਜਾਵੇ। ਸੋ ਹੁਣ ਅਜਿਹੇ ਦਾਗਾਂ ਦਾ ਸਾਹਮਣਾ ਸੁਖਪਾਲ ਖਹਿਰਾ ਵੀ ਕਰ ਰਹੇ ਨੇ, ਅਜਿਹੇ ਦਾਗਾਂ ਦਾ ਸਾਹਮਣਾ ਬਿਕਰਮ ਮਜੀਠੀਆ ਵੀ ਕਰ ਰਹੇ ਨੇ। ਸਿੱਟ ਨੇ ਉਹਨਾਂ ਨੂੰ ਵੀ ਬੁਲਾਇਆ ਸਤਾਰਾਂ ਤਰੀਕ ਨੂੰ, ਉਧਰ ਵੀ ਮਾਮਲਾ ਹੈਗਾ। ਪਰ ਇਹ ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਸੁਪਰੀਮ ਕੋਰਟ ਦੀ ਹਦਾਇਤ ਹੈ, ਉਹਦੇ ਬਾਵਜੂਦ ਬੁਲਡੋਜ਼ਰ ਕਲਚਰ ਜਾਰੀ ਹੈ। ਉਸੇ ਤਰ੍ਹਾਂ ਇਸ ਪਹਿਲੂ ਦੇ ਉੱਤੇ ਵੀ ਅਜੇ ਨਾ ਦੋਸ਼ੀ ਕਰਾਰ ਦਿੱਤਾ ਗਿਆ ਸੁਖਪਾਲ ਖਹਿਰਾ ਨੂੰ, ਹੈ ਨਾ ਹੀ ਇਹ ਕੋਈ ਹੁਕਮ ਹੋਇਆ ਅਦਾਲਤ ਵੱਲੋਂ ਕਿ ਇਹਨਾਂ ਦੀ ਜ਼ਮੀਨ ਜ਼ਬਤ ਕਰ ਲਓ, ਘਰ ਜ਼ਬਤ ਕਰ ਲਓ, ਕੋਠੀਆਂ ਜ਼ਬਤ ਕਰ ਲਓ, ਅਟੈਚ ਕਰ ਲਓ ਕੇਸ ਨਾਲ। ਉਹਦੇ ਬਾਵਜੂਦ ਵੀ ਏਜੰਸੀਆਂ ਨੂੰ ਇੰਨੇ ਅਧਿਕਾਰ ਮਿਲ ਗਏ ਕਿ ਉਹ ਆਪ ਮੁਹਾਰੇ ਸਾਰਾ ਕੁਝ ਕਰਨ ਲੱਗੇ। ਇਹਦੇ ਉੱਤੇ ਸਵਾਲ ਹੈ, ਇਹਦੇ ਉੱਤੇ ਚਰਚਾ। ਸੋ ਕੇਂਦਰ ਵੱਲੋਂ ਇਹ ਕਿਸ ਤਾਕਤ ਦੇ ਨਾਲ ਜਾਂ ਸੂਬੇ ਵੱਲੋਂ ਕਿਸ ਤਾਕਤ ਦੇ ਨਾਲ ਇਹ ਵਰਤਾਰੇ ਵਾਪਰ ਰਹੇ ਨੇ ਔਰ ਇਹ ਖਤਰਨਾਕ ਮੋੜ ਵੱਲ ਜਾਂਦੇ ਨੇ। ਕੱਲ ਨੂੰ ਪਤਾ ਹੀ ਨਹੀਂ ਲੱਗਣਾ ਕਿ ਥਾਣੇਦਾਰ ਨੇ ਕਿਹਨੂੰ ਕਹਿ ਦਿਆ ਕਰਨਾ ਕਿ ਵੀ ਇਹ ਵੀ ਇਹ ਤਸਕਰ, ਢਾਓ ਜੀ ਇਹਦਾ ਘਰ। ਪਤਾ ਹੀ ਲੱਗਣਾ ਪੰਚਾਇਤ ਨੇ ਆਪਣੀ ਜਿੱਦ ਕਦੋਂ ਕੱਢ ਲਈ, ਪਤਾ ਹੀ ਲੱਗਣਾ ਸੰਬੰਧਿਤ ਐਮਐਲਏ ਨੇ, ਸੱਤਾਧਾਰੀ ਧਿਰ ਨੇ ਕਦੋਂ ਕਿਹਦੇ ਨਾਲ ਆਪਣੀ ਜਿੱਦ ਕੱਢ ਲਈ। ਸੋ ਉਸ ਪਾਸੇ ਨੂੰ ਜਿਹੜਾ ਰੰਗ ਪੰਜਾਬ ਨੇ ਝੂਠੇ ਪੁਲਿਸ ਮੁਕਾਬਲੇ ਦੇ ਦੌਰ 'ਚ ਦੇਖਿਆ, ਜੋ ਪੁਲਿਸ ਤੰਤਰ ਦਾ, ਪੁਲਿਸ ਰਾਜ ਦਾ ਦੁੱਖ ਪੀੜ ਝੱਲੀ ਪੰਜਾਬ ਨੇ, ਕਿਤੇ ਉਧਰ ਨੂੰ ਤਾਂ ਨਹੀਂ ਧੱਕਿਆ ਜਾ ਰਿਹਾ, ਉਹ ਵੀ ਪਹਿਲੂ ਹੈ। ਤੇ ਇੱਧਰ ਸੁਖਪਾਲ ਖਹਿਰਾ ਵਾਲੇ ਮਾਮਲੇ 'ਚ ਵੀ ਸਵਾਲ ਖੜਾ। ਚਲੋ ਹੁਣ ਲੀਡਰ ਬੋਲੀ ਜਾਂਦੇ ਨੇ ਸਾਰੇ ਤੇ ਦੇਖਦੇ ਆ ਪਰ ਨਾਲ ਖੜਾ ਕੌਣ ਨਜ਼ਰ ਆਊਗਾ ਤੇ ਕਦੋਂ ਨਜ਼ਰ ਆਊਗਾ। ਚਲੋ ਜੀ, ਮਾਮਲਾ ਤਾਂ ਅਰਵਿੰਦ kejriwal kejriwal ਦਾ ਵੀ ਖੂਬ ਚਰਚਾ 'ਚ ਹੈ। ਅਰਵਿੰਦ kejriwal ਪਹਿਲਾਂ ਵੀ ਵਿਪਾਸਨਾ 'ਚ ਪੰਜਾਬ ਹੁਸ਼ਿਆਰਪੁਰ ਕੱਟ ਗਏ ਨੇ ਤੇ ਇੱਥੋਂ ਕੱਟਣ ਤੋਂ ਬਾਅਦ ਉਹਨਾਂ ਨੇ ਜੇਲ੍ਹ 'ਚ ਵੀ ਦਿਨ ਕੱਟੇ ਨੇ। ਅਰਵਿੰਦ kejriwal ਹੁਣ ਫਿਰ ਵਿਪਾਸਨਾ 'ਚ ਆਏ ਹੋਏ ਨੇ ਤੇ ਵਿਪਾਸਨਾ ਦੇ ਵਿੱਚ ਉਹਨਾਂ ਦੇ ਦਸ ਦਿਨ ਪੂਰੇ ਹੋਣ ਨੂੰ ਦੋ ਚਾਰ ਦਿਨ ਰਹਿ ਗਏ।
ਜਾਣਕਾਰੀ ਤਾਂ ਸਾਨੂੰ ਇਹ ਮਿਲ ਰਹੀ ਸੀ ਕਿ ਅਰਵਿੰਦ kejriwal ਵਿਪਾਸਨਾ ਤੋਂ ਬਾਹਰ ਆਉਣ ਤੋਂ ਬਾਅਦ ਪੰਜਾਬ ਛੱਡ ਕੇ ਨਹੀਂ ਜਾਣਗੇ, ਫਿਲਹਾਲ ਉਹ ਪੰਜਾਬ ਰਹਿਣਗੇ, ਅਗਲੇ ਅੱਠ ਦਸ ਦਿਨ ਉਹਨਾਂ ਦਾ ਇੱਥੇ ਹੀ ਟਿਕਾਣਾ ਹੋਊਗਾ ਤੇ ਉਹ ਇੱਥੇ ਆਪਣੇ ਕੁਝ ਦਿੱਲੀ ਵਾਲੇ ਬੰਦਿਆਂ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਉਹ ਚੋਣ ਹਾਰਨ ਤੋਂ ਬਾਅਦ ਜਿਹੜੀ ਕੋਠੀ 'ਚ ਅੱਜ ਕੱਲ੍ਹ ਰਹਿੰਦੇ ਨੇ ਉਹਦੇ ਪਿਛਲੇ ਜਿਹੜੇ ਪਾਸੇ ਜਿਹੜਾ ਬੈਕਯਾਰਡ ਕਹਿੰਦੇ ਜਿਹਨੂੰ, ਜਾਂ ਪਿੱਛੇ ਬਣਿਆ ਹੁੰਦਾ ਖੁੱਲ੍ਹਾ ਥਾਂ ਜੀ, ਉੱਥੇ ਉਹ ਮੇਜ਼ ਕੁਰਸੀ ਜੀ ਲਾ ਕੇ ਪ੍ਰੈਸ ਕਾਨਫਰੰਸ ਟਾਈਪ ਉਹਨਾਂ ਵਰਕਰਾਂ ਨਾਲ ਆਪਣੇ ਨਾਲ ਗੱਲ ਕਰਦੇ ਆ, ਕਹਿੰਦੇ ਨੇ ਕਿ ਚਿੰਤਾ ਨਾ ਕਰੋ, ਕੋਈ ਗੱਲ ਨਹੀਂ, ਹਾਰ ਤੋਂ ਘਬਰਾਓ ਨਾ, ਆਪਾਂ ਪੰਜਾਬ ਚੱਲਾਂਗੇ, ਮੈਂ ਤੁਹਾਨੂੰ ਪੰਜਾਬ ਲੈ ਕੇ ਚੱਲੂੰਗਾ। ਹੁਣ ਉਹਦੇ ਅਰਥ ਸਮਝੇ ਜਾ ਰਹੇ ਨੇ ਕਿ ਉਹ ਇਹ ਕਿਹਾ ਗਿਆ ਸੀ ਕਿ ਤੁਹਾਨੂੰ ਸਾਰਿਆਂ ਨੂੰ ਮੈਂ ਰਾਜ ਭਾਗ 'ਚ ਹੀ ਰੱਖੂੰਗਾ, ਤੁਸੀਂ ਸੱਤਾ 'ਚ ਹੀ ਰਹੋਗੇ, ਇੱਥੇ ਨਹੀਂ ਤਾਂ ਪੰਜਾਬ ਵਾਲੀ ਸਹੀ। ਸੋ ਕੀ ਉਹਦੀ ਪ੍ਰਕਿਰਿਆ ਲਗਾਤਾਰ ਦਿੱਲੀ ਦੇ ਨੁਮਾਇੰਦੇ, ਦਿੱਲੀ ਦੇ ਲੀਡਰ, ਦਿੱਲੀ ਦੇ ਵਰਕਰ, ਕੋਈ ਮੁੱਖ ਮੰਤਰੀ ਨਾਲ ਲੱਗਿਆ, ਕੋਈ ਐਮ ਐਲ ਏ ਨਾਲ ਲੱਗਿਆ, ਕੋਈ ਅਫਸਰਾਂ ਦੇ ਮਗਰ ਲੱਗਿਆ, ਕੋਈ ਥਾਣੇ ਕਚਹਿਰੀਆਂ 'ਚ ਲੱਗਿਆ, ਸਾਰਾ ਹਿਸਾਬ ਕਿਤਾਬ ਦਿੱਲੀ ਵਾਲੇ ਦੇਖਦੇ ਨੇ। ਤੇ ਉਹ ਤੋਂ ਬਿਨਾਂ ਹੁਣ ਕਹਿੰਦੇ ਅਹੁਦੇ ਵੀ ਦਿੱਲੀ ਵਾਲਿਆਂ ਨੂੰ ਦੇ ਦਿਓ, ਆਹ ਕੁਰਸੀ ਵੀ, ਆਹ ਉਹ ਕੁਰਸੀ ਵੀ। ਹੁਣ ਕਹਿੰਦੇ ਜੀ ਆਹ ਜਿਹੜੀ ਤੀਰਥ ਯਾਤਰਾ ਵਾਲੀ ਮੁਹਿੰਮ ਹੈ, ਇਹਦੀ ਚੇਅਰਮੈਨੀ ਦੀ ਕੁਰਸੀ ਦੇਤੀ ਜੀ ਕਿਸੇ ਦਿੱਲੀ ਵਾਲੇ ਨੂੰ, ਸੋ ਉਹ ਦਿੱਲੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਤਾ। ਸੋ ਇਸ ਇਸ ਲਈ ਕਹਿੰਦੇ kejriwal ਇਸ ਤਰ੍ਹਾਂ ਹੁਣ ਐਡਜਸਟਮੈਂਟਾਂ ਕਰਨੀਆਂ ਕੋਚਾਂ 'ਚ ਹੈਗੇ ਨੇ। ਕਮਲ ਬਾਂਸਲ ਨਾਂ ਦਾ ਬੰਦਾ ਜਿਹਨੂੰ ਇੱਥੇ ਕਹਿੰਦੇ ਕਿ ਚੇਅਰਮੈਨੀ ਦਿੱਤੀ ਹੈ। ਸੋ ਇਸ ਲਈ ਕਹਿੰਦੇ ਜੀ kejriwal ਇਸ ਪ੍ਰਕਿਰਿਆ 'ਚ ਸੀ ਕਿ ਮੈਂ ਇੱਥੇ ਐਡਜਸਟ ਕਰ ਦੇਵਾਂ, ਪਰ ਇਹ ਤੋਂ ਪਹਿਲਾਂ ਕਿ ਉਹ ਐਡਜਸਟਮੈਂਟ ਕਰਦੇ, ਕਹਿੰਦੇ ਜੀ ਦਿੱਲੀ ਕੋਰਟ ਦੇ ਹੁਕਮਾਂ ਨਾਲ ਉਹਨਾਂ ਲਈ ਨਵੀਂ ਐਡਜਸਟਮੈਂਟ ਨਾ ਹੋ ਜਾਵੇ, ਕਿਤੇ ਮੁੜ ਕੇ ਜੇਲ੍ਹ ਜਾਣਾ ਪੈ ਜਾਵੇ। ਦਿੱਲੀ ਅਦਾਲਤ ਨੇ ਇੱਕ ਉਹਨਾਂ ਦੇ ਖਿਲਾਫ ਆਈ ਸ਼ਿਕਾਇਤ ਮਨਜ਼ੂਰ ਕਰਦਿਆਂ ਹੁਕਮ ਦਿੱਤੇ ਨੇ ਕਿ ਐਫ ਆਈ ਆਰ ਦਰਜ ਕੀਤੀ ਜਾਵੇ, ਇੱਕ ਨਵੀਂ ਐਫ ਆਈ ਆਰ kejriwal ਤੇ ਦਰਜ ਕੀਤੀ ਜਾਵੇ। ਬਿਲਕੁਲ ਜੀ, ਇਹ ਖਬਰ ਤਾਂ ਤੁਹਾਡੇ ਕੋਲ ਪਹੁੰਚ ਗਈ ਹੈ ਕਿ kejriwal ਦੇ ਖਿਲਾਫ ਨਵੀਂ ਐਫ ਆਈ ਆਰ ਦਰਜ ਹੋ ਸਕਦੀ ਹੈ, ਪਰ ਮੈਂ ਇਸ ਜਿਸ ਨੁਕਤੇ ਨਾਲ ਗੱਲ ਕਰਨੀ ਚਾਹੁੰਦਾ ਉਹ ਵਾਚਣਯੋਗ ਹੈ। ਐਫ ਆਈ ਆਰ ਦੇ ਵਿੱਚ ਆਧਾਰ ਕੀ ਹੈ? ਵੈਸੇ ਤਾਂ ਦੋ ਹਜ਼ਾਰ ਉੱਨੀ ਦਾ ਮਾਮਲਾ ਹੈ, ਸ਼ਿਕਾਇਤ ਦੋ ਹਜ਼ਾਰ ਉੱਨੀ ਚ ਹੋਈ ਸੀ, ਕਾਰਵਾਈ ਵੀਹ ਸੌ ਪੱਚੀ ਚ ਹੋ ਰਹੀ ਹੈ। ਕਿ ਸੱਤਾ ਬਦਲਣ ਨਾਲ ਦਿੱਲੀ ਦੇ ਵਿੱਚ ਸੱਤਾ ਬਦਲ ਗਈ, ਤਖਤ ਬਦਲ ਗਿਆ, ਤਖਤ ਤੇ ਬੈਠਾ ਮਾਲਕ ਬਦਲ ਗਿਆ, ਉਹ ਤੋਂ ਬਾਅਦ ਅਦਾਲਤ ਦੇ ਵਿੱਚ ਫਾਈਲਾਂ ਦੇ ਰੰਗ ਵੀ ਬਦਲ ਜਾਂਦੇ ਨੇ, ਫਾਈਲਾਂ ਥੱਲੇ ਤੋਂ ਉੱਪਰ ਵੀ ਆ ਜਾਂਦੇ ਨੇ, ਜਿਹੜੀ ਦੋ ਹਜ਼ਾਰ ਉੱਨੀ ਤੋਂ ਦੱਬੀ ਵੀਹ ਸੌ ਵੀਹ ਸੌ ਪੱਚੀ ਚ ਉੱਪਰ ਆ ਗਈ ਹੁਣ। ਸੋ ਇਹਦੇ ਉੱਤੇ ਵੀ ਸਵਾਲ ਪੈਦਾ ਹੋ ਸਕਦੇ ਆ, ਪਰ ਜਿਹੜਾ ਪਹਿਲੂ ਹੈ ਉਹ ਸਮਝਣ ਯੋਗ ਹੈ। ਉਹ ਕਹਿੰਦੇ ਜੀ ਕਿ ਸ਼ਿਕਾਇਤਕਰਤਾ ਨੇ kejriwal ਤੇ, ਇੱਕ ਇਹਨਾਂ ਦਾ aamadmiparty ਦਾ ਦਿੱਲੀ ਦਾ ਐਮ ਐਲ ਏ ਸੀ ਗੁਲਾਬ ਸਿੰਘ, ਇੱਕ ਇਹਨਾਂ ਦੀ ਐਮ ਸੀ ਸੀ ਨਿਤਿਕਾ ਸ਼ਰਮਾ, ਇਹਨਾਂ ਤਿੰਨਾਂ ਦੇ ਖਿਲਾਫ ਇੱਕ ਖਾਸ ਇਲਾਕੇ ਨੂੰ ਲੈ ਕੇ ਸ਼ਿਕਾਇਤ ਕੀਤੀ ਕਿ ਇਸ ਇਲਾਕੇ 'ਚ ਜੀ ਇਹਨਾਂ ਨੇ ਬੋਰਡ ਹੀ ਬੋਰਡ ਲਾਏ ਹੋਏ ਨੇ, ਹੋਰਡਿੰਗ ਹੀ ਹੋਰਡਿੰਗ ਨੇ, ਇਸ਼ਤਿਹਾਰਬਾਜ਼ੀ ਤੇ ਪੈਸਾ ਬਰਬਾਦ ਹੋ ਰਿਹਾ ਜੀ, ਦਿੱਲੀ ਵਾਸੀਆਂ ਦਾ ਟੈਕਸ ਵਾਲਾ ਪੈਸਾ ਇਸ਼ਤਿਹਾਰਬਾਜ਼ੀ ਤੇ ਬਰਬਾਦ ਹੋ ਰਿਹਾ, ਨਹੀਂ ਹੋਣਾ ਚਾਹੀਦਾ, ਇਹਦੀ ਸ਼ਿਕਾਇਤ ਸੀ। ਹੁਣ ਇਸ ਸ਼ਿਕਾਇਤ ਨੂੰ ਮਨਜ਼ੂਰ ਕਰਦਿਆਂ ਦਿੱਲੀ ਕੋਰਟ ਨੇ ਹੁਕਮ ਦਿੱਤਾ ਕਿ kejriwal ਤੇ ਨਵੀਂ ਐਫ ਆਈ ਆਰ ਕਰਕੇ ਮਾਮਲੇ ਦੇ ਅੱਗੇ ਜਾਂਚ ਵਿੱਢੀ ਜਾਵੇ ਤੇ ਕਾਰਵਾਈ ਕੀਤੀ ਜਾਵੇ। ਹੁਣ ਇਸ ਨੇ aamadmiparty ਦਾ, ਉਹਨਾਂ ਦੇ ਹਾਈ ਕਮਾਂਡ ਦਾ, ਅਰਵਿੰਦ kejriwal ਦਾ ਸਾਧਨਾ ਕਰਦੇ ਹੀ ਫਿਕਰ ਵਧਾਤਾ ਹੋਊਗਾ ਕਿ ਜਨਾਬ ਬਾਹਰ ਆਉਂਦੇ ਨੂੰ ਕਿਤੇ ਫਿਰ ਜੇਲ੍ਹ ਨਾ ਜਾਣਾ ਪੈ ਜਾਵੇ।
ਹਾਂ, ਇਸ ਪਹਿਲੂ ਨੂੰ ਵਾਚਦਿਆਂ ਇਹ ਵੀ ਧਿਆਨ ਰੱਖਣ ਦੀ ਲੋੜ ਹੈ, ਜਿਹੜੀ ਗੱਲ ਮੈਂ ਕਹਿਣਾ ਵਾਚਣ ਯੋਗ ਆ ਉਹ ਇਹ ਆ ਕਿ ਅਰਵਿੰਦ kejriwal ਸ਼ਰਾਬ ਘੁਟਾਲੇ ਮਾਮਲੇ 'ਚ ਜ਼ਮਾਨਤ ਤੇ ਨੇ, ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਹੋਰੀ ਉਹ 'ਚ ਵੀ ਫਸੇ ਹੋਏ ਨੇ। ਦਿੱਲੀ 'ਚ ਦਵਾਈਆਂ ਦਾ ਘੁਟਾਲਾ ਵੀ ਮਸਲਾ ਹੈਗਾ, ਦਿੱਲੀ 'ਚ ਜਲ ਬੋਰਡ ਦਾ ਘੁਟਾਲਾ ਵੀ ਇੱਕ ਮਸਲਾ ਹੈਗਾ, ਹੈ ਦਿੱਲੀ ਦੇ ਵਿੱਚ ਕੈਗ ਰਿਪੋਰਟਾਂ ਵੀ ਇੱਕ ਮਸਲਾ ਹੈਗਾ, ਦਿੱਲੀ ਦੇ ਵਿੱਚ ਆ ਹੁਣ ਤਾਜ਼ਾ ਮਸਲਾ ਇਹ ਵੀ ਆ ਗਿਆ। ਸੋ ਇਹ ਕਿੰਨੇ ਹੀ ਮਸਲੇ ਨੇ ਜਿਹੜੇ ਉੱਥੇ ਸਾਹਮਣਾ ਕਰਨਾ ਪੈ ਰਿਹਾ। ਪਰ ਸ਼ਰਾਬ ਘੁਟਾਲਾ ਜਦੋਂ ਦਿੱਲੀ ਦੇ ਵਿੱਚ ਲੀਡਰ ਚੱਕੇ ਜਾ ਰਹੇ ਸੀ ਤਾਂ ਫਿਕਰ ਪੰਜਾਬ ਦੀ ਸੱਤਾਧਾਰੀ ਧਿਰ ਨੂੰ ਪੈ ਰਿਹਾ ਸੀ, ਕਿਉਂਕਿ ਉਹਦੀ ਉਹ ਫੋਟੋ ਕਾਪੀ ਇੱਥੇ ਲਾਗੂ ਸੀ। ਹੁਣ ਆਹ ਹੋਰਡਿੰਗ ਵਾਲਾ ਮਾਮਲਾ ਵੀ ਦਿੱਲੀ ਮਾਡਲ ਪੰਜਾਬ 'ਚ ਖੂਬ ਚੱਲ ਰਿਹਾ। ਇਸ਼ਤਿਹਾਰ ਅਖਬਾਰਾਂ 'ਚ, ਟੀਵੀ ਚੈਨਲਾਂ ਤੇ, ਹੈਂ ਸੜਕਾਂ ਤੇ ਬੋਰਡ, ਫਲੈਕਸ, ਇੱਥੋਂ ਤੱਕ ਕਿ ਕੀ ਦਿੱਲੀ, ਕੀ ਬਿਹਾਰ, ਕੀ ਗੁਜਰਾਤ, ਕੀ ਮਹਾਰਾਸ਼ਟਰ, ਕੀ ਗੋਆ, ਕੀ ਹਿਮਾਚਲ, ਕੀ ਹਰਿਆਣਾ, ਪੁੱਛੋ ਨਾ, ਪੰਜਾਬ ਵਾਲੇ ਬੋਰਡ, ਪੰਜਾਬ ਵਾਲੀਆਂ ਯੋਜਨਾਵਾਂ ਵਾਲੇ ਬੋਰਡ। ਸੋ ਦਿੱਲੀ ਦੇ ਵਿੱਚ ਵੀ ਇਹ ਪਹਿਲੂ ਉੱਭਰਿਆ ਕਿ ਭਾਈ ਜਿਹੜੀ ਯੋਜਨਾ ਦਾ ਪ੍ਰਚਾਰ ਕੀਤਾ, ਇੰਨਾ ਖਰਚਾ ਲੋਕ ਭਲਾਈ ਦੀ ਉਸ ਯੋਜਨਾ ਤੇ ਨਹੀਂ ਲੱਗਿਆ, ਲੋਕ ਹਿਤੈਸ਼ੀ ਯੋਜਨਾ ਤੇ ਨਹੀਂ ਬਜਟ 'ਚ ਰੱਖਿਆ, ਜਿੰਨਾ ਪੈਸਾ ਇਸ਼ਤਿਹਾਰਬਾਜ਼ੀ ਤੇ ਖਰਚਦਾ। ਮਤਲਬ ਜੇ ਯੋਜਨਾ ਹਜ਼ਾਰ ਰੁਪਈਏ ਵਾਲੀ ਆ ਤਾਂ ਬੋਰਡ ਦੇ ਉੱਤੇ ਤੁਸੀਂ ਦਸ ਹਜ਼ਾਰ ਖਰਚ ਰਹੇ ਹੋ, ਮਤਲਬ ਦਸ ਗੁਣਾ ਵੱਧ। ਸੋ ਇਸ ਨੂੰ ਲੈ ਕੇ ਸਵਾਲ ਸੀ। ਸੋ ਹੁਣ ਉਹੀ ਪ੍ਰਕਿਰਿਆ ਇੱਥੇ ਆ, ਜੇ ਸ਼ਰਾਬ ਘੁਟਾਲੇ ਵਾਲੇ ਮਸਲੇ ਤੇ ਪੰਜਾਬ ਸਰਕਾਰ ਘਿਰ ਸਕਦੀ ਆ, ਕਿਤੇ ਇਹ ਨਾ ਹੋਵੇ ਕਿ ਹੋਰਡਿੰਗ ਵਾਲੇ ਮਾਮਲੇ ਤੇ ਵੀ ਦਿੱਲੀ ਤੋਂ ਬਾਅਦ ਕਾਰਵਾਈ ਪੰਜਾਬ ਹੁੰਦੀ ਨਜ਼ਰ ਆਵੇ, ਇਹ ਵੀ ਸਮਝਣਾ ਪੈਣਾ। ਸੋ ਇਸ ਲਈ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਹੋਰ ਵੱਡੀਆਂ ਹੋ ਸਕਦੀਆਂ ਇਸ ਪ੍ਰਕਿਰਿਆ ਦੇ ਤਹਿਤ ਜਿਹੜਾ ਇਹ ਪਹਿਲੂ ਹੈ। ਚਲੋ, ਇੱਕ ਰਾਹਤ ਵਾਲੀ ਖਬਰ ਵੀ ਹੈਗੀ ਹੈ, ਜੇਕਰ ਉਸ ਨੂੰ ਵੀ ਵਾਚਣਾ ਹੋਵੇ ਤਾਂ ਉਹ ਵੀ ਵਾਚਣਯੋਗ ਹੈ। ਪੰਜਾਬ ਸਰਕਾਰ ਨੇ ਇੱਕ ਚੰਗਾ ਫੈਸਲਾ ਕੀਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਉਹ ਜੀ ਸੁਰਜੀਤ ਪਾਤਰ ਹੋਰਾਂ ਦੇ ਨਾਮ ਦੇ ਉੱਤੇ ਇੱਕ ਪੁਰਸਕਾਰ ਸ਼ੁਰੂ ਕਰਨ ਜਾ ਰਹੇ ਨੇ। ਇਹ ਪੁਰਸਕਾਰ ਬਕਾਇਦਾ ਤੌਰ ਦੇ ਉੱਤੇ ਨੌਜਵਾਨ ਸਾਹਿਤਕਾਰਾਂ ਨੂੰ ਮਿਲਣਾ ਹੈ। ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਹੋਰਾਂ ਦੀ ਯਾਦ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਚੰਗਾ ਫੈਸਲਾ ਕੀਤਾ ਕਿ ਅਸੀਂ ਨੌਜਵਾਨ ਸਾਹਿਤਕਾਰਾਂ ਨੂੰ ਹਰ ਵਰੇ ਪਦਮ ਸ਼੍ਰੀ ਸੁਰਜੀਤ ਪਾਤਰ ਨੌਜਵਾਨ ਸਾਹਿਤਕਾਰ ਪੁਰਸਕਾਰ ਨਾਲ ਸਨਮਾਨਿਤ ਕਰਾਂਗੇ। ਇਸ ਪੁਰਸਕਾਰ ਦੇ ਵਿੱਚ ਸਨਮਾਨ ਚਿੰਨ੍ਹ, ਸ਼ਾਲ, ਹੈ ਨਾ, ਸਨਮਾਨ ਪੱਤਰ ਤੇ ਨਾਲ ਇੱਕ ਲੱਖ ਰੁਪਏ ਦੀ ਨਗਦ ਰਾਸ਼ੀ ਹੋਏਗੀ। ਇਹ ਸਾਰੀ ਕਾਰਵਾਈ ਭਾਸ਼ਾ ਵਿਭਾਗ ਦੇ ਰਾਹੀਂ ਚੱਲਣੀ ਹੈ। ਇਹਦੇ ਵਿੱਚ ਨਿਯਮ ਤੈਅ ਹੋ ਗਏ ਨੇ ਕਿ ਜਿਹਦੀ ਪੱਚੀ ਸਾਲ ਤੱਕ ਦੇ ਉਮਰ ਵਾਲੇ ਨੌਜਵਾਨ ਸਾਹਿਤਕਾਰ ਦੀ, ਜਿਹੜਾ ਪੰਜਾਬ ਦੇ ਪੰਜਾਬ ਦੇ ਹਵਾਲੇ ਨਾਲ ਕਿਤੇ ਵੀ ਦੁਨੀਆ ਦੇ ਕੋਨੇ 'ਚ ਵੱਸਦਾ ਹੋਵੇ, ਚਾਹੇ ਕਿਸੇ ਹੋਰ ਸੂਬੇ 'ਚ ਹੈ, ਚਾਹੇ ਵਿਦੇਸ਼ 'ਚ ਹੈ, ਸੋ ਉਹਦੀ ਆਪਣੀ ਮੌਲਿਕ ਰਚਨਾ ਵਾਲੀ ਕਿਤਾਬ, ਮੌਲਿਕ ਕਿਤਾਬ ਉਹਦੀ ਵੀਹ ਸੌ ਚੌਵੀ 'ਚ ਪ੍ਰਕਾਸ਼ਿਤ ਹੋਵੇ, ਸੋ ਵੀਹ ਸੌ ਚੌਵੀ ਦੇ ਲਈ ਉਹਨੂੰ ਫਿਰ ਸਨਮਾਨ ਇਸ ਬਾਰੇ ਚ ਮਿਲ ਜਾਏਗਾ। ਸੋ ਵੀਹ ਸੌ ਚੌਵੀ ਚ ਉਹਦੀ ਮੌਲਿਕ ਰਚਨਾ ਵਾਲੀ ਕਿਤਾਬ ਕੋਈ ਵੀ ਕਵਿਤਾ ਦੇ ਰੂਪ ਚ ਹੋ ਸਕਦੀ ਹੈ, ਹੋ ਸਕਦਾ ਕਵਿਤਾ, ਇਹ ਸਪਸ਼ਟ ਨਹੀਂ ਹੋਇਆ ਕਿ ਕੀ ਕਵਿਤਾ ਵਾਲੀ ਨੂੰ ਮਿਲਣਾ ਜਾਂ ਕਿਸੇ ਵੀ ਵਿਧਾ ਦੀ ਲਿਖਤ ਵਾਲੀ ਹੋ ਸਕਦੀ ਹੈ। ਸੋ ਉਹਦੇ ਵਿੱਚ ਫਿਰ ਕਹਿੰਦੇ ਕਿ ਉਹਦੀਆਂ ਚਾਰ ਕਾਪੀਆਂ ਉਹ ਭੇਜਣੀਆਂ ਪੈਣਗੀਆਂ। ਉਮਰ ਪੱਚੀ ਸਾਲ ਹੈ, ਤੀਹ ਅਪ੍ਰੈਲ ਅਰਜ਼ੀਆਂ ਦਾਖਲ ਕਰਨ ਦੀ ਆਖਰੀ ਤਰੀਕ ਹੈ, ਉਸ ਸਮੇਂ ਤੱਕ ਅਰਜ਼ੀਆਂ ਦਾਖਲ ਹੋਣਗੀਆਂ। ਸੋ ਉਹ ਕਿਸੇ ਵੀ ਯੂਨੀਵਰਸਿਟੀ ਦਾ, ਕਾਲਜ ਦਾ, ਕਿਸੇ ਸੰਸਥਾ ਦਾ ਵਿਦਿਆਰਥੀ ਰਿਹਾ ਹੋਵੇ, ਸੋ ਇਹ ਪ੍ਰਕਿਰਿਆ ਦੇ ਤਹਿਤ ਉਹ ਪ੍ਰਤੀਯੋਗਿਤਾ 'ਚ ਹਿੱਸਾ ਲੈ ਸਕਦਾ। ਸੋ ਉਸ ਨੂੰ ਫਿਰ ਪਦਮ ਸ਼੍ਰੀ ਸੁਰਜੀਤ ਪਾਤਰ ਨੌਜਵਾਨ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਸੋ ਇਹ ਇੱਕ ਨਿਵੇਕਲੀ ਪਹਿਲ ਕਦਮੀ ਹੈ ਜਿਹੜੀ ਕਾਬਲੇ ਤਾਰੀਫ ਵੀ ਹੈ। ਸੋ ਅਜਿਹੀ ਪ੍ਰਕਿਰਿਆ ਦੇ ਤਹਿਤ ਹੁਣ ਸਰਕਾਰ ਅੱਗੇ ਵਧੀ ਹੈ ਤਾਂ ਇਹ ਚੰਗੀ ਗੱਲ ਹੈ। ਮੈਨੂੰ ਲੱਗਦਾ ਅਜਿਹੀਆਂ ਕੋਸ਼ਿਸ਼ਾਂ ਹੋਣੀ ਚਾਹੀਦੀ ਜਿਹਦੇ ਨਾਲ ਸਾਹਿਤ ਨੂੰ ਬਲ ਮਿਲੇ, ਬੋਲੀ ਨੂੰ ਬਲ ਮਿਲੇ, ਹੈਂ ਮਾਂ ਬੋਲੀ ਦੀ ਪ੍ਰਫੁੱਲਤਾ ਵੱਲ ਵਧਿਆ ਜਾਵੇ। ਇਹ ਪਹਿਲੂ ਸੀਗਾ ਤਾਂ ਮੈਂ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹੋਇਆ। ਚਲੋ ਜੀ, ਪਹਿਲੂ ਤਾਂ ਇੱਕ ਹੋਰ ਵੀ ਗੌਰ ਕਰਨ ਵਾਲਾ ਹੈ। ਪੰਥਕ ਮਸਲਾ ਪੰਜਾਬ ਦੇ ਵਿੱਚ ਨਿਬੜਿਆ ਨਹੀਂ ਹੈ, ਇਹ ਵਿਵਾਦ ਹੋਰ ਉਲਝਦਾ ਜਾ ਰਿਹਾ। ਜਿਸ ਤਰ੍ਹਾਂ ਲਗਾਤਾਰ ਕੁਝ ਧਿਰਾਂ ਅਸਤੀਫੇ ਦੇ ਰਹੀਆਂ, ਕੁਝ ਧਿਰਾਂ ਜਥੇਦਾਰ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ, ਗਿਆਨੀ ਸੁਲਤਾਨ ਸਿੰਘ ਦੇ ਹੱਕ 'ਚ ਆ ਰਹੀਆਂ, ਕੁਝ ਧਿਰਾਂ ਜਿਹੜੀਆਂ ਪੰਥਕ ਮਰਿਆਦਾ ਦੇ ਹਵਾਲੇ ਨਾਲ ਕਹਿ ਰਹੀਆਂ ਨੇ ਕਿ ਇਹ ਸਹੀ ਤਰੀਕੇ ਨਾਲ ਨਹੀਂ ਉਹਨਾਂ ਨੂੰ ਮਤਲਬ ਦਸਤਾਰਬੰਦੀ ਹੋਈ ਜਾਂ ਸਹੀ ਤਰੀਕੇ ਨਾਲ ਉਹਨਾਂ ਨੂੰ ਨਹੀਂ ਸੇਵਾ ਸੰਭਾਲੀ ਗਈ ਜਥੇਦਾਰਾਂ ਦੀ। ਤੇ ਪਰ ਟਕਰਾਅ ਵਾਲੀ ਸਥਿਤੀ ਸਰਕਾਰ ਮਤਲਬ ਟਕਰਾਅ ਵਾਲੀ ਸਥਿਤੀ ਟਾਲਣ ਦੇ ਵਿੱਚ ਕਹਿੰਦੇ ਜੀ ਧਿਰ ਕਾਮਯਾਬ ਰਹੀ। akalidal ਕਹਿੰਦੀ ਕਿ ਅਸੀਂ ਉਸ ਸਮੇਂ ਦਾ ਖੂਨੀ ਟਕਰਾਅ ਟਾਲ ਲਿਆ, ਪਰ ਕੁਝ ਧਿਰਾਂ ਨੂੰ ਫਿਕਰ ਹੈ। ਉਹ ਫਿਕਰ ਇਸ ਗੱਲ ਤੋਂ ਹੈ ਕਿ ਮਹੱਲੇ ਮੌਕੇ ਜਦੋਂ ਹੋਲੇ ਮਹੱਲੇ ਮੌਕੇ ਮਹੱਲਾ ਕੱਢਿਆ ਜਾਣਾ, ਉਸ ਮੌਕੇ ਕੀ ਹੋਏਗਾ। ਪੰਦਰਾਂ ਤਰੀਕ ਨੂੰ ਕੌਮ ਦੇ ਨਾਮ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਦੋਂ ਆਪਣਾ ਸੰਦੇਸ਼ ਦੇਣਗੇ ਕੌਮ ਦੇ ਨਾਮ, ਉਸ ਸਮੇਂ ਫਿਕਰ ਹੈ, ਸਾਹਮਣੇ ਆਉਣਾ ਪਏਗਾ ਸਾਰਿਆਂ 'ਚ, ਤੇ ਉਸੇ ਦਿਨ ਫਿਰ ਮਹੱਲੇ ਦੇ ਵਿੱਚ ਸ਼ਮੂਲੀਅਤ ਕਰਨੀ ਪਏਗੀ। ਸੋ ਉਸ ਸਮੇਂ ਕੋਈ ਟਕਰਾਅ ਨਾ ਹੋ ਜਾਵੇ, ਇਹ ਜ਼ਿਆਦਾ ਫਿਕਰਮੰਦੀ ਵਾਲੀ ਗੱਲ ਹੈ। ਸੋ ਇਸ ਮਸਲੇ ਨੂੰ ਕੀ ਆ ਰਹਿੰਦੇ ਤਿੰਨ ਦਿਨਾਂ ਦੇ ਵਿੱਚ akalidal, ਬਾਦਲ ਧਿਰ ਜਾਂ ਐਸਜੀਪੀਸੀ ਉਹਨਾਂ ਦੇ ਨੁਮਾਇੰਦੇ ਸੁਲਝਾਉਣ 'ਚ ਕਾਮਯਾਬ ਹੋਣਗੇ, ਇਹ ਵੀ ਵਾਚਣ ਵਾਲੀ ਗੱਲ। ਤੇ ਉਹ ਤੋਂ ਬਾਅਦ ਫਿਰ ਸਤਾਰਾਂ ਤਰੀਕ ਦੀ ਬੈਠਕ ਵੀ ਹੈ, ਉਹਦੇ ਵਿੱਚ ਤਾਂ ਕਾਫੀ ਕੁਝ ਤੈਅ ਹੋਣਾ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇਹ ਵੀ ਚਰਚਾ ਹੈ ਕਿ ਕੀ ਫਿਰ ਇੰਨਾ ਦਬਾਅ ਬਣ ਜਾਊਗਾ ਐ ਪੰਦਰਾਂ ਸੋਲਾਂ ਤੱਕ ਹੋਲੇ ਤੱਕ ਆਉਂਦਿਆਂ ਆਉਂਦਿਆਂ ਕਿ ਜੀ ਉਦਣ ਫੈਸਲੇ ਬਦਲੇ ਵੀ ਜਾ ਸਕਦੇ ਜਾਂ ਪਿਛਲੇ ਫੈਸਲਿਆਂ ਤੇ ਮੋਹਰ ਵੀ ਲੱਗ ਜੂਗੀ, ਕਿਉਂਕਿ ਜਿਹੜੇ ਚੀਫ ਸੈਕਟਰੀ ਨੇ ਮੰਨਣ ਹੋਰੀ ਉਹਨਾਂ ਦੇ ਘਰ ਮੂਹਰੇ ਵੀ ਧਰਨਾ ਲੱਗਿਆ, ਉਹਨਾਂ ਦੇ ਘਰ ਮੂਹਰੇ ਵੀ ਪ੍ਰਦਰਸ਼ਨ ਹੋਇਆ। ਪਰ ਇਹ ਸਭ ਦੇ ਦਰਮਿਆਨ ਕਹਿੰਦੇ ਜੀ ਨਿਹੰਗ ਜਥੇਬੰਦੀਆਂ ਅੜਿੰਗ ਨੇ ਕਿ ਬਈ ਸਾਨੂੰ ਇਹ ਜਥੇਦਾਰ ਮਨਜ਼ੂਰ ਨਹੀਂ, ਸਾਨੂੰ ਇਹ ਤਰੀਕਾ ਮਨਜ਼ੂਰ ਨਹੀਂ, ਮਰਿਆਦਾ ਭੰਗ ਕਰਨ ਵਾਲਾ ਪਹਿਲੂ ਮਨਜ਼ੂਰ ਨਹੀਂ। ਇਹ ਸਾਰੀ ਪ੍ਰਕਿਰਿਆ ਦੇ ਵਿੱਚ ਨਿਹੰਗ ਜਥੇਬੰਦੀਆਂ ਵੱਲੋਂ ਪ੍ਰਗਟਾਏ ਜਾ ਰਹੇ ਰੋਸੇ ਦੇ ਦਰਮਿਆਨ ਦਮੀ ਦਮੀ ਟਕਸਾਲ ਸਾਹਮਣੇ ਆਈ ਹੈ।
ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਧੁੰਮਾ, ਚਾਹੇ ਨਾਨਕ ਸ਼ਾਹੀ ਕੈਲੰਡਰ ਵਿਵਾਦ ਹੋਵੇ, ਚਾਹੇ ਹੁਣ ਮਹਾਰਾਸ਼ਟਰ 'ਚ bjp ਦੇ ਹੈਂ ਕੁਝ ਉਮੀਦਵਾਰਾਂ ਲਈ ਵੋਟਾਂ ਮੰਗਣ ਵਾਲਾ ਮਸਲਾ ਹੋਵੇ, ਹੈ ਨਾ, ਕੁਝ ਧਿਰਾਂ ਇਹ ਵੀ ਕਹਿੰਦੀਆਂ ਨੇ ਕਿ ਹਮੇਸ਼ਾ ਇਹ ਹੁਣ ਟਕਸਾਲ ਤਾਂ ਜੀ ਖਾਸ ਕਰ ਧੁੰਮਾ ਹੋਰੀ ਸੱਤਾ ਦੇ ਨੇੜੇ ਹੀ ਰਹਿੰਦੇ ਨੇ, bjp ਨਾਲ ਵੀ ਯਾਰਾਨਾ, ਅਕਾਲੀਆਂ ਦੇ ਵੀ ਨੇੜੇ ਰਹੇ ਨੇ, ਪਰ ਅੱਜ ਜਿਹੜਾ ਉਹਨਾਂ ਨੇ ਪਹਿਲ ਕਦਮੀ ਕੀਤੀ ਉਹ ਕੀਤੀ ਹੈ ਜੀ ਕਿ ਇਸ ਮਸਲੇ ਤੇ ਅਸੀਂ ਇਕੱਠ ਕਰਾਂਗੇ। ਉਹਨਾਂ ਨੇ ਪੰਥਕ ਇਕੱਠ ਸੱਦਣ ਦਾ ਦਾਅਵਾ ਕੀਤਾ ਚੌਦਾਂ ਤਰੀਕ ਨੂੰ। ਚੌਦਾਂ ਮਾਰਚ ਵੀਹ ਸੌ ਪੱਚੀ ਨੂੰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਹੋਰੀ ਸਿੱਖ ਮਰਿਆਦਾ ਦੇ ਘਾਣ ਦੇ ਹਵਾਲੇ ਨਾਲ, ਜਥੇਦਾਰਾਂ ਦੀ ਨਿਯੁਕਤੀ ਦੇ ਤਰੀਕੇ ਦੇ ਹਵਾਲੇ ਨਾਲ, ਉਹਨਾਂ ਦੀ ਸੇਵਾ ਸੰਭਾਲ ਦੇ ਸਮਾਗਮ ਦੇ ਹਵਾਲੇ ਨਾਲ ਪੰਥਕ ਇਕੱਠ ਕਰਕੇ ਕਹਿੰਦੇ ਆਪਣਾ ਰੋਸਾ ਵੀ ਪ੍ਰਗਟਾਉਣਗੇ ਤੇ ਅਗਲੀ ਰਣਨੀਤੀ ਵੀ ਤਿਆਰ ਹੋਊਗੀ। ਹੁਣ ਇਸ ਪੰਥਕ ਇਕੱਠ ਦੇ ਵਿੱਚੋਂ ਕੁਝ ਤਰ੍ਹਾਂ ਕਹਿੰਦੇ ਆ ਜੀ ਇਹਦੇ ਪਿੱਛੇ bjp ਦਾ ਡਿਜ਼ਾਈਨ ਹੈ। akalidal ਬਾਦਲ ਧਿਰ ਤਾਂ ਪਹਿਲਾਂ ਹੀ ਕਹਿ ਰਹੀ ਹੈ ਕਿ ਜੀ ਇਹ ਸਾਰਾ ਕੁਝ bjp ਕਰਾ ਰਹੀ ਆ, ਪਰ ਜਥੇਦਾਰਾਂ ਨੂੰ ਕੱਢਣਾ ਤੇ ਜਥੇਦਾਰਾਂ ਨੂੰ ਰੱਖਣਾ ਇਹ ਵੀ bjp ਕਰ ਰਹੀ ਹੈ। ਅੰਤਰਿਮ ਕਮੇਟੀ 'ਚ ਫੈਸਲੇ ਵੀ bjp ਕਰਾ ਰਹੀ ਹੈ। ਸੋ ਦੋ ਤਰੀਕ ਨੂੰ ਜਿੱਦਣ ਤੁਹਾਡੇ ਤੇ ਤਰਸ ਆ ਰਿਹਾ ਸੀ ਸਾਰਿਆਂ ਨੂੰ ਤੇ ਲੱਗਦਾ ਸੀ ਸਾਰਾ ਕੁਝ ਸਹੀ ਹੋ ਰਿਹਾ ਸ਼੍ਰੋਮਣੀ akalidal ਲਈ, ਉਸ ਨੂੰ ਗਲਤ ਰਾਹ ਤੇ ਲੈ ਕੇ ਜਾਣਾ ਇਹ ਵੀ bjp ਦਾ ਕੰਮ ਹੈ। ਮੈਂ ਕਹਿੰਦਾ bjp ਘਰ ਕਰਨਾ ਚਾਹੁੰਦੀ ਆ, ਪੰਜਾਬ ਦੇ ਹਰ ਖੇਤਰ ਦੇ ਵਿੱਚ ਉਹ ਦਾਖਲ ਹੋਣਾ ਚਾਹੁੰਦੀ ਹੈ, ਚਾਹੇ ਉਹ ਕਿਸਾਨੀ ਦੇ ਉੱਤੇ ਕਬਜ਼ਾ ਦੀ ਕੋਸ਼ਿਸ਼ ਹੋਵੇ, ਚਾਹੇ ਸੱਤਾ ਤੇ ਹਮਲਾ ਕਰਨ ਦੀ ਕੋਸ਼ਿਸ਼ ਹੋਵੇ, ਚਾਹੇ ਸਾਡੇ ਵਿੱਦਿਆ ਅਦਾਰਿਆਂ ਦੇ ਵਿੱਚ ਨਵੀਂ ਨੀਤੀ ਦੇ ਰਾਹੀਂ ਜਿਵੇਂ ਘੁਸਪੈਠ ਹੋ ਰਹੀ ਹੈ ਉਹ ਪਹਿਲੂ ਹੋਵੇ, ਚਾਹੇ ਸਾਡੇ ਸਿਲੇਬਸ ਨੂੰ ਬਦਲਿਆ ਜਾ ਰਿਹਾ ਹੋਵੇ, ਚਾਹੇ ਸਾਡੇ ਸਿੱਖੀ ਇਤਿਹਾਸ ਦੇ ਵਿੱਚ ਘਾਣ ਕੀਤਾ ਜਾ ਰਿਹਾ ਹੋਵੇ, ਉਹ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ। ਪਰ ਕਿਤੇ ਨਾ ਕਿਤੇ ਗਲਤੀਆਂ ਜਿਹੜੀਆਂ ਵੱਡੀਆਂ ਹੋਈਆਂ ਇਸ ਮੌਕੇ ਬਾਦਲ ਧਿਰ ਵੱਲੋਂ ਹੈ ਜਾਂ ਸ਼੍ਰੋਮਣੀ ਕਮੇਟੀ ਵੱਲੋਂ, ਉਹਦਾ ਖਮਿਆਜਾ ਸਮੁੱਚੇ ਪੰਜਾਬ ਨੂੰ ਨਾ ਭੋਗਣਾ ਪੈ ਜਾਵੇ, ਫਿਕਰ ਪੰਜਾਬ ਮੂਹਰੇ ਖੜਾ ਹੈ। ਤੇ ਹੁਣ ਬਾਬਾ ਹਰਨਾਮ ਸਿੰਘ ਧੁੰਮਾ ਜਾਂ ਪੰਥਕ ਇਕੱਠ ਕਿਸੇ ਇੱਕ ਧਿਰ ਦੇ ਕਹੇ ਤੇ ਉਸ ਇਸ਼ਾਰੇ ਵੱਲ ਵੱਧ ਸਕਦਾ, ਜਾਂ ਪਹਿਲਾਂ ਹੀ ਤੈਅ ਆ ਪੰਥਕ ਇਕੱਠ ਸਿਰਫ ਇੱਕ ਪ੍ਰਗਟਾਵਾ ਦਿਖਾਵਾ? ਕੀ ਇਸ ਨੂੰ ਰੋਕਣ ਦੇ ਵਿੱਚ ਬਾਬਾ ਧੁੰਮਾ ਨੂੰ ਮਨਾਉਣ ਚ ਬਾਦਲ ਦਲ ਕਾਮਯਾਬ ਹੋਏਗਾ, ਕਿ ਨਿਹੰਗ ਜਥੇਬੰਦੀਆਂ ਨੂੰ ਮਨਾਉਣ ਚ ਕਾਮਯਾਬ ਹੋਏਗਾ, ਕਿ ਹੋਲਾ ਮਹੱਲਾ ਅਮਨ ਅਮਾਨ ਨਾਲ ਸ਼ਾਂਤੀ ਨਾਲ ਨਿਬੜ ਜਾਏਗਾ ਸਤਾਰਾਂ ਤਰੀਕ ਦੀ ਬੈਠਕ? ਇਹ ਸਵਾਲ ਅਜੇ ਸਾਰੇ ਆਉਣ ਵਾਲੇ ਸਮੇਂ 'ਚ ਸਾਡੇ ਮੂਹਰੇ ਖੜੇ ਨੇ ਜਨਾਬ, ਤੋਂ ਇਹਨਾਂ ਤੋਂ ਭੱਜਿਆ ਨਹੀਂ ਜਾ ਸਕਦਾ। ਸੱਚਾਈ ਹੈ, ਪੰਥਕ ਮਸਲਾ ਪੰਜਾਬ ਦੇ ਮੂਹਰੇ ਵੱਡੀ ਚੁਣੌਤੀ ਦੇ ਰੂਪ 'ਚ ਖੜਾ ਹੈ। ਸੋ ਇਸ ਤੋਂ ਬਾਹਰ ਆਉਣ ਦੇ ਲਈ ਪੰਜਾਬ ਦੇ ਵਿੱਚ ਸੰਬੰਧਿਤ ਧਿਰਾਂ ਨੂੰ, ਪੰਥਕ ਧਿਰਾਂ ਨੂੰ, ਹੈ ਪੰਥ ਨੂੰ ਪਰਨਾਈਆਂ ਹੋਈਆਂ ਧਿਰਾਂ ਨੂੰ ਆਪਣਾ ਰੋਲ ਨਿਭਾਉਣਾ ਪੈਣਾ, ਨਹੀਂ ਤਾਂ ਇਹ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਹੈ, ਹਿੱਤ ਦੇ ਵਿੱਚ ਨਹੀਂ ਹੈ। ਸੋ ਇਸ ਲਈ ਪਹਿਲੂ ਸੀ ਜਿਹੜੇ ਮੈਂ ਲੈ ਕੇ ਹਾਜ਼ਰ ਹਾਂ। ਬਹੁਤ ਬਹੁਤ ਸ਼ੁਕਰੀਆ।